ਗੁੱਡ ਮਾਰਨਿੰਗ ਦੋਸਤੋ, ਤੇ ਅੱਜ ਰਬੂ ਨੂੰ ਹੈਗੀ ਆ ਛੁੱਟੀ। ਤੇ ਰਬੂ ਤਾਂ ਉੱਠਦੇ ਸਾਰ ਹੀ ਲੱਗ ਗਈ ਆਪਦੀ ਪੇਂਟਿੰਗ ਤੇ, ਤੇ ਤੜਕੇ ਤੜਕੇ ਵੇਖੀ ਜਾਂਦੀ ਹੈ ਜੇਠਾ ਲਾਲ ਜੀ। ਹਾਂ, ਤੇ ਆਹ ਰੀਤ ਲੱਗੀ ਪਈ ਐ ਅੱਜ ਫਿਰ ਮੂਲੀ ਵਾਲੇ ਪਰੌਂਠਾ 15 ਦਾ।
ਆ ਵਧੀਆ ਹੋ ਗਿਆ ਵੈਸੇ।
ਹਾਂ, ਘੈਂਟ ਆ ਮਸ਼ੀਨ ਜੀ ਵਹਿੰਦੇ।
ਕੱਪੜੇ ਨਿਚੋੜ, ਕੱਪੜੇ ਕੀ ਨਹੀਂ, ਮੂਲੀਆਂ।
ਮੂਲੀਆਂ ਵਧੀਆ ਨੁਚੜ ਜਾਂਦੀਆਂ ਇਹ ਚ, ਸਹੀ ਰਹਿੰਦੀਆਂ। ਵੀ ਵਧੀਆ ਪਾਣੀ ਜ਼ਿਆਦਾ ਨਿਕਲ ਜਾਂਦਾ, ਆਮ ਆਪਾਂ ਨਿਚੋੜ ਕੇ ਕੱਢ ਵੀ ਨਹੀਂ ਸਕਦੇ ਇੰਨਾ। ਆਵੇ ਨੇਲ ਬਣਾਏ ਨੇ ਆਪਦੇ। ਚਲੋ ਹੁਣ ਬਣਦੇ ਮੂਲੀ ਵਾਲੇ ਪਰੌਂਠੇ, ਫਿਰ ਖਾਂਦੇ ਆ ਤੇ ਮੁੜ ਕੇ ਚੱਲਦੇ ਆ। ਆਪਾਂ ਕੀਤੀ ਥੋੜੀ ਜਿਹੀ ਆਪਦੀ ਡੈਂਟਿੰਗ ਪੈਂਟਿੰਗ, ਵਾਲੇ ਉਹ ਹੋਏ ਪਏ ਸੀ ਥੋੜੇ ਜਿਹੇ ਖਰਾਬ ਜਿਹੇ ਵਾਲ, ਹੁਣ ਥੋੜਾ ਜਿਹਾ ਆਪਾਂ ਚੇਂਜ ਕੀਤਾ।
ਤੁਹਾਨੂੰ ਪਤਾ ਅੱਜ ਕੀ ਅੱਜ?
ਛੁੱਟੀ ਤਾਂ ਅੱਜ ਹੈਗੀ ਰੂਬੂ ਦੀ ਪੇਰੈਂਟਸ ਮੀਟਿੰਗ ਤੇ ਨਾਲੇ ਰਵਿਦਾਸ ਜਯੰਤੀ ਹੈਗੀ ਅੱਜ।
ਹਾਂ, ਉਹ ਤਾਂ ਇਹਦੀ ਰੂਬੂ ਦੀ ਮੀਟਿੰਗ ਨਾ ਮੇਰੇ ਸਕੂਲ ਚ ਹੋਣੀ।
ਅੱਛਾ, ਤੇਰੇ ਸਕੂਲ ਚ ਹੋਣੀ ਹੈ ਰੂਬੂ ਦੀ ਮੀਟਿੰਗ। ਚਲੋ ਤੇ ਫਿਰ ਅੱਜ ਆ ਜਾਇਓ ਰੂਬੂ, ਠੀਕ ਆ?
ਕੀ ਹੋ ਗਿਆ ਰੈਡੀ ਸਾਰੇ ਤੇ ਚੱਲੇ ਆਪਾਂ ਹੁਣ ਪਹਿਲਾਂ ਰਬੂ ਦੇ ਸਕੂਲ। ਇਹ ਰੈਡੀ, ਅਬੂ ਰਹੂਗੀ ਘਰੇ, ਠੀਕ ਆ? ਅਬੂ, ਦਾਦੀ ਨੂੰ ਤੰਗ ਨਹੀਂ ਕਰਨਾ, ਓਕੇ? ਹਾਂ, ਬੋਲ।
ਮੈਂ ਕਿਹਾ 6th class ਦਾ ਉਹਦਾ ਪਰਸੈਂਟੇਜ ਵੀ ਨਿਕਲੂਗੀ ਕਿ 100 ਚੋਂ ਕਿੰਨੇ ਪਰਸੈਂਟੇਜ।
ਦੇਖਦੇ ਆ ਕਿੰਨੇ ਕੁ ਨੰਬਰ ਲੈ ਕੇ ਆਈ ਇਸ ਵਾਰੀ, ਕੀ ਗ੍ਰੇਡ ਆਇਆ। ਚਲੋ, ਅੰਕਲ ਆ ਗਏ।
ਚਲੋ।
ਆ ਗਏ ਅਸੀਂ ਸ਼ਾਪ ਤੇ।
ਅਸੀਂ ਚਾਚੂ ਦੀ ਸ਼ਾਪ ਤੇ ਆਏ ਫਰੈਂਡਸ।
ਚਾਚੂ ਦੀ ਸ਼ਾਪ ਤੇ ਆਏ ਆ ਤੇ ਹਨਾ ਇੱਧਰ ਉਹ ਨਿਕਲੀ ਜਾਂਦੇ ਨਾ ਰਵਿਦਾਸ।
ਪ੍ਰਭਾਤ ਫੇਰੀ ਨਿਕਲੀ।
ਪ੍ਰਭਾਤ ਫੇਰੀ ਨਹੀਂ, ਨਗਰ ਕੀਰਤਨ ਵਾਂਗੂ ਹੀ ਆ ਰਵਿਦਾਸ ਬਾਬਾ ਜੀ ਦਾ।
ਹਾਂ।
ਹਨਾ, ਤੇ ਅਸੀਂ ਅੱਜ
ਉਹ ਤਾਂ ਬਹੁਤ ਵੱਡੀ ਵੱਡੀ ਪੀ ਪੀ ਵੱਜੀ ਜਾਂਦੀ ਹੈ।
ਸਾਰਾ ਸਮਾਨ ਸਮੂਨ ਲੈ ਲਿਆ।
ਢੋਲ ਵੀ ਵੱਜੀ ਜਾਂਦਾ।
ਸਾਰਾ ਸਮਾਨ ਲੈ ਲਿਆ ਨਾ ਆਪਾਂ।
ਹਾਂ।
ਨਗਰ ਕੀਰਤਨ ਵਾਂਗੂ ਹੀ ਕਰਦੇ ਆ ਨਾ ਉਹ ਸਾਰਾ ਇਹ।
ਹਾਂ, ਨਹੀਂ, ਨਗਰ ਕੀਰਤਨ ਦੇ ਤਾਂ ਉਹ ਤਾਂ ਅੱਗੇ ਅੱਗੇ ਝਾੜੂ ਮਾਰਦੇ ਆ।
ਇਹ ਵੀ ਪਹਿਲਾਂ ਹੀ ਆ ਤੇ ਪਹਿਲਾਂ ਉਹ ਕਰਦੇ ਅੱਗੇ ਅੱਗੇ ਸੇਵਾ ਸਾਰੀ।
ਨਹੀਂ, ਉਹ ਤਾਂ ਲੰਘ ਕੇ ਉੱਤੇ।
ਤੋਂ ਬਾਅਦ ਪਾਲਕੀ ਆਊਗੀ।
ਪਾਲਕੀ ਕੀ ਹੁੰਦਾ?
ਵਿੱਚ ਬਾਬਾ ਜੀ ਦੀ ਉਹ ਹੁੰਦਾ। ਥੋੜੀ ਜਿਹੀ ਸ਼ਾਪਿੰਗ ਕੀਤੀ ਆ ਅਸੀਂ ਜੀ। ਸਵੇਰ ਦੇ ਗਏ ਹੋਏ ਆ 11 ਵਜੇ ਦੇ ਤੇ 2 ਵੱਜ ਗਿਆ। ਹੁਣ ਅਸੀਂ ਆਏ ਆ ਘਰੇ। ਰਬੂ ਦਾ ਰਿਜ਼ਲਟ ਲੈ ਕੇ ਆਏ ਸੀ, ਰਿਜ਼ਲਟ ਵਧੀਆ ਆ ਗਿਆ ਰਬੂ ਦਾ। ਤੇ ਹੁਣ ਇਹਦੇ ਫਾਈਨਲ ਪੇਪਰ ਹੋਣਗੇ, 25 ਫਰਵਰੀ ਤੋਂ ਸ਼ੁਰੂ ਹੋਣਗੇ ਤੇ 22 ਮਾਰਚ ਤੱਕ ਚੱਲਣੇ ਆ। ਵਿੱਚ ਹੀ ਛੁੱਟੀਆਂ ਬਹੁਤ ਜ਼ਿਆਦਾ ਇਹਨੂੰ, ਤੇ ਚਲੋ ਵਧੀਆ ਛੁੱਟੀਆਂ ਹੋ ਗਈਆਂ, ਪੜ੍ਹ ਲੈਣਗੇ ਬੱਚੇ।
ਤੇ ਘਰੇ ਆ ਗਏ ਆਪਾਂ ਹੁਣ। ਥੋੜੀ ਬਹੁਤੀ ਸ਼ਾਪਿੰਗ ਕਰਨੀ ਸੀਗੀ, ਅਣਖ ਵਾਸਤੇ ਵੇਖੇ ਸੀਗੇ ਕੱਪੜੇ, ਕਿਉਂਕਿ ਬਾਹਰ ਭੇਜਣੇ ਆ, ਉਹਦਾ ਬਰਥਡੇ ਆ, ਫਸਟ ਬਰਥਡੇ, ਤੇ ਅਸੀਂ ਕਿਹਾ ਚਲੋ ਭੇਜ ਦਿੰਨੇ ਆ ਅਣਖੂ ਵਾਸਤੇ। ਤੇ ਅਮਨ ਤੇ ਟੋਨੀ ਵਾਸਤੇ ਵੀ ਥੋੜਾ ਬਹੁਤਾ ਸਮਾਨ ਲੈ ਲਿਆ ਜਿਹੜਾ ਲੈਣਾ ਸੀਗਾ, ਤੇ ਹੁਣ ਕੱਲ ਪਾਰਸਲ ਕਰ ਦਾਂਗੇ। ਪਿੰਨੀਆਂ ਬਣਾਈਆਂ ਉਹਨਾਂ ਲਈ ਸਪੈਸ਼ਲ ਆਪਾਂ ਸਰਦੀਆਂ 'ਚ ਭੇਜਣ ਵਾਸਤੇ, ਕਿਉਂਕਿ ਉੱਧਰ ਤਾਂ ਠੰਡ ਹੈਗੀ ਆ, ਇਸ ਲਈ ਪਿੰਨੀਆਂ ਵੀ ਬਣਾ ਲਈਆਂ। ਤੇ ਹੁਣ ਸਾਰਾ ਸਮਾਨ ਅੱਜ ਕਰ ਲਾਂਗੇ ਰੈਡੀ ਤੇ ਫਿਰ ਕੱਲ ਪਾਰਸਲ ਉਹਨਾਂ ਦਾ ਭੇਜ ਦੇਵਾਂਗੇ ਆਪਾਂ। ਇੱਕ ਗਈ ਸੀ ਮੈਂ ਡਾਕਟਰ ਕੋਲ, ਕਿਉਂਕਿ ਮੇਰੀ ਜਾੜ ਬਹੁਤ ਜ਼ਿਆਦਾ ਦੁਖਦੀ ਆ, ਤੇ ਉਹ ਕਹਿੰਦਾ ਇਹ ਕਢਾਉਣੀ ਪਊਗੀ ਭੈਣ ਜੀ, ਕੱਲ ਆ ਜਿਓ। ਤੇ ਇੱਕ ਦਿਨ ਦੀ ਉਹਨੇ ਮੈਨੂੰ ਦਵਾਈ ਦੇਤੀ, ਤੇ ਹੁਣ ਕੱਲ ਜਾਊਂਗੀ ਮੈਂ ਆਪਣੀ ਜਾੜ ਕਢਾਉਣ ਵਾਸਤੇ। ਮੰਮੀ ਤੇ ਅਬੂ ਲੱਗੀਆਂ ਹੋਈਆਂ ਪਾਲਕ ਸਾਗ ਤੋੜਨ। ਮੰਮੀ ਸਾਗ ਤੋੜੀ ਜਾਂਦੇ ਅੱਜ, ਕਹਿੰਦੇ ਸਾਗ ਨਹੀਂ ਤੋੜਦੇ ਪਏ, ਕਹਿੰਦੇ ਪਾਲਕ ਤੋੜ ਲੈਣੀ ਆ, ਪਾਲਕ ਪਨੀਰ ਬਣਾ ਲਾਂਗੇ, ਸਾਗ ਬਾਅਦ ਚ ਤੋੜ ਲਾਂਗੇ, ਕਿਉਂਕਿ ਸਾਰਾ ਮਿਕਸ ਹੀ ਲੱਗਾ ਹੋਇਆ ਨਾ। ਤੇ ਉਹ ਲੱਗੀ ਹੋਈ ਨਾਲ ਦਾਦੀ ਦੇ ਹੈਲਪ ਕਰਾਉਣ। ਲੋ ਜੀ, ਮੰਮੀ ਨੇ ਧੋ ਦਿੱਤੀ ਆ ਪਾਲਕ, ਤੇ ਆ ਲੱਗੀਆਂ ਹੋਈਆਂ ਪਾਲਕ ਵਾਲੇ ਪਾਣੀ 'ਚ ਬੋਟ ਲੱਗੀਆਂ ਹੁੰਦੀਆਂ, ਬੋਟਾਂ ਨਾਲ ਖੇਡਣ, ਬੋਟ ਬਣਾ ਕੇ ਰੱਖੀਆਂ ਸੀ।
ਮੈਂ ਕਿਹਾ ਵਾ, ਮੈਂ ਦਾਦੀ ਦੇ ਸਾਹਮਣੇ ਬੈਠੀ ਸੀ।
ਚਲੋ ਆਪਦੇ ਉਹ ਨਾ ਗਿੱਲੇ ਕਰਿਓ ਕੱਪੜੇ।
ਨਹੀਂ ਕਰਦੇ। ਆ ਦੇਖੋ, ਮੇਰੀ ਪਜਾਮੀ ਪਹਿਲਾਂ ਦੀ ਗਿੱਲੀ ਹੋ ਗਈ ਆ।
ਜੀ ਹੁਣ ਅਸੀਂ ਪੀਣ ਲੱਗੇ ਆ ਚਾਹ। ਉਹ ਲੱਗੀ ਹੋਈ ਆ ਦਾਦੀ ਨਾਲ ਬਾਹਰ, ਕਹਿੰਦੀ ਦਾਦੀ ਮੈਨੂੰ ਬਾਹਰ ਚਲੋ ਆਪਾਂ ਸੈਰ ਕਰੀਏ, ਵਿਹੜੇ 'ਚ ਲੱਗੀ ਹੋਈ ਆ ਘੁਮਾਉਣ ਮੰਮੀ ਨੂੰ। ਉਹਨੇ ਆਪਦਾ ਕਰ ਲਿਆ ਹੋਮਵਰਕ ਤੇ ਰਘੂ ਲੱਗੀ ਹੋਈ ਆਪਣਾ ਹੋਮਵਰਕ ਕਰਨ। ਲੱਗੀ ਹੋਈ ਆ, ਇੱਥੇ ਬੈਠੀ ਆ ਡਾਈਨਿੰਗ ਤੇ, ਪੜ੍ਹੀ ਜਾਂਦੀ ਆ ਆਪਦਾ ਕੰਮ।
ਯਾਰ, ਚੱਜ ਦੀ ਸਬਜ਼ੀ ਬਣਾ ਲਿਆ ਕਰ।
ਤੇਰੇ ਤਾਂ ਕੁਛ ਚੱਜ ਦੀ ਸਬਜ਼ੀ ਲੰਘਣੀ ਨਹੀਂ ਪੁੱਤ, ਤੂੰ ਆਪਦੇ ਚਣੇ ਖਾ ਲਈ, ਪਏ ਤੇਰੇ ਚਣੇ ਬਣੇ, ਖਾਈ ਆਈ ਮਹੀਨਾ ਉਹੀ।
ਹੋਰ ਬਣਾ ਕੇ ਰੱਖ।
ਆਹੋ।
ਤੁਹਾਨੂੰ ਪਤਾ ਫਰੈਂਡ, ਸਾਡੇ ਘਰੇ ਨਾ ਚਾਰ ਨਾ ਹਨਾ ਸਾਗ ਨਾ ਹਨਾ 7-8 ਦਿਨ ਚੱਲਦਾ।
ਸਾਰਿਆਂ ਦੇ ਘਰੇ ਹੀ ਚੱਲਦਾ, ਕੱਲਾ ਆਪਣੇ ਘਰੇ ਨਹੀਂ ਚੱਲਦਾ।
ਕੀਤਾ ਸੀ।
ਇਹ ਕਰੀ ਜਾਂਦੀ ਆ ਹੁਣ ਤੁਸੀਂ।
ਖੇਲੀ ਜਾਣੀ। ਇੱਕ ਮਿੰਟ ਦੇ ਬਸ, ਤੂੰ ਲੈ ਲਈ ਬਸ। ਇਹਨੇ ਚਿੜਾ ਕੱਟਿਆ।
ਇਹ ਲੜਦੀਆਂ ਕਿਉਂ ਨਹੀਂ ਆ?
ਥੋੜੀ ਦੇਰ, ਇੱਕ ਮਿੰਟ ਬਸ।
ਚੱਲ ਇੱਕ ਮਿੰਟ ਦੇ ਦੇ, ਇੱਕ ਮਿੰਟ ਦੇ ਦੇ।
ਮੈਂ ਇੱਕ ਮਿੰਟ ਦੇ ਦੂੰਗੀ।
ਇੱਕ ਮਿੰਟ ਦੇ ਦੇ, ਚੱਲ ਕੋਈ ਨਾ, ਫਿਰ ਲੈ ਲਈ।
ਓ ਯਾਰ, ਇੱਕ ਮਿੰਟ ਦੇ ਦੇ, ਫਿਰ ਲੈ ਲਈ। ਤੂੰ ਜ਼ਿਆਦਾ ਘੰਟੇ।
ਇਹ ਨਹੀਂ ਨਿਕਲਣੀਆਂ ਚਿੜਾਂ, ਇਹ ਉਦੀ ਹੋਇਆ ਹੋਇਆ, ਗੁੰਦਿਆ ਹੋਇਆ ਸੀ ਨਾ ਇਹ।
ਸੁਣ ਲਿਆ?
ਇਹ ਗੁੰਦਣ ਕਰਕੇ ਐਂ ਹੀ ਰਹੂਗਾ ਇਹ। ਸਾਰੇ ਲਾ ਦੋ ਵਾਲ ਜਿਹੜੇ ਹੈਗੇ ਉੱਤੇ ਲੱਗੇ। ਪਾਲਕ ਰੱਖ ਦਿੱਤੀ ਆਪਾਂ ਬਣਨ ਵਾਸਤੇ। ਤੜਕਾ ਵੀ ਰੱਖ ਲਿਆ ਆਪਾਂ ਕੱਟ ਕੇ। ਆਪਣੀ ਪਾਲਕ ਹੋ ਗਈ ਆ ਰੈਡੀ, ਤੇ ਹੁਣ ਇਹਨੂੰ ਆਪਾਂ ਲਾਵਾਂਗੇ ਤੜਕਾ ਸਵੇਰ ਨੂੰ, ਕਿਉਂਕਿ ਰਾਤ ਹੋ ਚੁੱਕੀ ਆ ਬਹੁਤ ਜ਼ਿਆਦਾ। ਤੇ ਹੁਣ ਸਵੇਰੇ ਇਹ 'ਚ ਪਨੀਰ ਪਾ ਕੇ ਫਿਰ ਇਹਨੂੰ ਕਰਾਂਗੇ ਆਪਾਂ ਰੈਡੀ। ਬੱਚੇ ਖਾਈ ਜਾਂਦੇ ਆ ਰੋਟੀ, ਡਿਨਰ।
ਇਹ ਇੱਕ ਸਕੁਇਡ ਗੇਮ ਚ ਏਦਾਂ ਵਾ, ਉਹ ਨਾ ਪੱਥਰ।
ਪਰ ਇਹ ਸਹੀ ਪਿੱਠੂ ਗਰਮ ਹੁੰਦੀ ਗੇਮ।
ਪਿੱਠੂ ਹੁੰਦੀ ਆ, ਪਹਿਲਾਂ ਇਹਨੂੰ ਪਿੱਠੂ ਹੀ ਬੋਲਦੇ ਸੀ।
ਹਾਂ,
ਫਰੈਂਡਸ, ਤੁਹਾਨੂੰ ਪਤਾ ਹੈ ਨਾ, ਜੇ ਤੁਸੀਂ ਸਕੁਇਡ ਗੇਮ ਦੇਖੀ ਹੋਗੀ ਤਾਂ ਤੁਹਾਨੂੰ ਪਤਾ ਹੋਊਗਾ ਪਹਿਲੀ ਗੇਮ ਹੈ ਨਾ, ਉਹਦੇ ਵਿੱਚ ਆਉਂਦੀ ਆ ਪੱਥਰ ਮਾਰਨੇ। ਹੁਣ ਸਾਡੇ ਕੋਲ ਪੱਥਰ ਨਹੀਂ ਹੈਗਾ, ਇਸ ਲਈ ਅਸੀਂ ਇਹਦੇ ਨਾਲ ਖੇਲਣ ਲੱਗੇ। ਚਲੋ ਪਾਪਾ ਕਰ, ਪਾਪਾ ਇੱਥੇ ਖੜਨਾ ਨਹੀਂ, ਦੂਰ ਖੜਨਾ ਹੁੰਦਾ।
ਇੱਥੇ ਖੜੂੰਗਾ ਮੈਂ।
ਮਾਰੋ।
ਲਓ ਜੀ, ਲੈ ਭਾਲੂ ਆ ਰਿਹਾ ਭਾਲੂ, ਤੇ ਇਹਨੂੰ ਹੁਣ ਮੈਂ ਚੱਕ ਦੇਣੇ ਫੱਟੇ।
ਪਾਪਾ ਪਲੇਅਰ ਹੈਗੇ, ਮੈਂ ਬਾਡੀਗਾਰਡ ਹੈਗੀ। ਮੈਂ ਤੇ ਮੈਂ
ਓ,
ਸਾਰਾ ਨਹੀਂ ਹੋਇਆ। ਗਲਤ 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 ਗਲਤ।
ਚੱਲ ਕਿਉਂ, ਸਾਰੇ ਸੁੱਟਣੇ ਆ?
ਸਾਰਾ ਸਾਰੇ ਸੁੱਟਣਾ।
ਚੱਲ ਰੱਖ ਪਰੇ, ਇੱਥੇ ਸਾਰੇ ਸੁੱਟਣੇ।
ਇਹ ਫਿਰ ਉਹਦੇ ਤੇ ਰੱਖ ਰਬੂ।
ਨਹੀਂ, ਕੋਈ ਨਹੀਂ, ਇੱਥੇ ਹੀ ਰੱਖ, ਸਾਰੇ ਸੁੱਟੂਗਾ।
ਚੱਲ ਚੱਲ।
ਨੋ।
ਨੋ ਨੋ।
ਚਾਰ ਗਏ। ਆ ਲੈ,
ਆ ਲੈ,
ਛੇ ਗਏ।
ਇਹ ਕਿਹਨੇ ਮਾਰਿਆ? ਰੁੱਬੂ ਨੇ, ਰੁੱਬੂ ਨੇ।
ਬਹਿਣ ਲੱਗੇ ਪਸਮ
ਰੁੱਬੂ ਦਾ ਜ਼ੋਰ ਲੱਗ।
ਪਾੜ ਮਾਰਦੀ ਰਹਿੰਦੀ ਹੈ ਸਾਰਾ ਦਿਨ।
ਆਲੋ, ਇੱਕ ਉਲਟਾ ਕਰੋ। ਓਏ, ਆ ਗੇਮ ਹਜੇ ਖਤਮ ਹੀ ਨਹੀਂ ਹੋਈ, ਆ ਗੇਮ ਹਜੇ ਖਤਮ ਹੀ ਨਹੀਂ ਹੋਈ।
ਨਹੀਂ ਹੋਈ, ਤੂੰ ਫੜਾ।
ਸਾਰੇ ਡਿੱਗਣੇ ਚਾਹੀਦੇ ਆ।
3 3 3 6। ਲੈ ਫਿਰ ਹੁਣ ਗਏ ਸਾਰੇ।
ਨਹੀਂ।
ਨੋ।
ਇਹ ਜਾਣੇ ਹੀ ਨਹੀਂ, ਇਹ ਸੀਏ ਜਾਣੇ ਨਹੀਂ, ਕਿਉਂਕਿ ਤਾਂ ਥੱਲੇ ਜ਼ਮੀਨ ਤੇ ਉਹਨੂੰ ਕਿਵੇਂ ਭਜਾਵਾਂਗੇ?
ਮੈਂ ਤਾਂ ਹੀ ਕਿਹਾ ਉਹ ਰੈੱਡ ਵਾਲੇ ਤੇ ਰੱਖਣਾ ਪਊਗਾ।
ਰੱਖ ਰੱਖ।
ਹਾਂ, ਇਹ ਤੇ ਬਣਦੀ ਹੋ ਜਾਏਗਾ।
ਇਹ ਤੇ ਸ਼ਾਇਦ ਪੱਕਾ ਨਹੀਂ ਪਤਾ। ਰੱਖ ਚੱਲ।
ਬਸ ਆ ਲਾਸਟ ਆ।
ਆ ਲਾਸਟ ਆਉਣ
ਨਹੀਂ, ਲਾਸਟ ਨਹੀਂ, ਨਹੀਂ, ਸਟਾਰਟਿੰਗ ਗੇਮ ਹੁੰਦੀ ਆ।
ਓ, ਦੇਖਿਆ, ਮੈਂ ਪਹਿਲੇ ਕਿਹਾ ਸੀ ਇਹਦੇ ਤੇ ਰੱਖਿਆ ਜਾਊ।
ਹੁਣ ਗਏ ਨਾ ਸਾਰੇ। ਇਹ ਤੇ ਰੱਖੇ ਸਾਰੇ ਜਾਣੇ ਸੀ, ਕਿਉਂਕਿ ਦੱਸਾਂ ਕਿ ਇੱਕ ਤਾਂ ਦੋ ਤਾਂ ਜ਼ਮੀਨ ਤੇ ਲੱਗੇ ਆ, ਇਹਦਾ ਮੂੰਹ ਹੀ ਉੱਡਾ ਗਾ, ਜਿੰਨੇ ਚੋਂ ਵੱਜਦਾ ਉਹਨੇ ਤੇ ਬੈਲੈਂਸ ਨਹੀਂ ਬਣਦਾ ਗਾ ਉਹਦਾ।
ਅਗਲੀ ਗੇਮ ਕਿਹੜੀ ਹੁੰਦੀ ਆ? ਬਸ ਬਸ ਬਸ। ਹੁਣ ਫਰੈਂਡਸ, ਹੁਣ ਪਾਪਾ ਖੇਲੂਗੇ ਡਾਕਚੀ।
ਇਹ ਕੀ ਹੁੰਦਾ?
ਡਾਕਚੀ।
ਮਤਲਬ
ਸਭ ਤੋਂ ਪਹਿਲਾਂ ਆਪਾਂ ਨੂੰ ਹੁੰਦਾ ਹੈ ਨਾ, ਇਹ ਵੈਸੇ ਮੈਂ ਇਸ ਕਲਰ ਨਹੀਂ ਕੀਤਾ, ਇੱਕ ਰੈੱਡ ਹੁੰਦੀ ਹੈ, ਇੱਕ ਬਲੂ ਹੁੰਦੀ ਆ। ਹਾਂ, ਉਹਨੂੰ ਇਹਨੂੰ ਕਹਿੰਦੇ ਇਹਨੂੰ ਇਹਦੇ ਨਾਲ ਪਲਟਾਣਾ, ਦੋਨੋਂ ਪਲਟਣੇ ਚਾਹੀਦੇ। ਹਾਂ, ਇੱਦਾਂ ਹੋਣੇ ਚਾਹੀਦੇ ਕ੍ਰਾਸ।
ਮਤਲਬ ਜ਼ੋਰ ਦੀ ਮਾਰਨਾ ਇਹਦੇ ਤੇ।
ਗੇਮ ਖੇਡਣੀ ਆ।
ਇਹ ਜੋ ਇਹ ਤਾਂ ਹਿੱਲਣਾ ਹੀ ਨਹੀਂ, ਭਾਰਾ ਹਲਕਾ ਹੈ ਤਾਂ।
ਖੇਲੋ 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 ਖੇਲੋ।
ਉਹਦੇ ਤੇ ਹੀ ਰੱਖ ਇਹਨੂੰ ਵੀ।
ਇਹ ਨਹੀਂ ਉੱਤੇ ਰੱਖਿਆ ਜਾਣਾ।
ਨਹੀਂ,
ਫਿਰ ਤੋਂ ਇੱਕ ਵਾਰੀ ਕਰ, ਇੱਕ ਵਾਰੀ ਹੋਰ, ਇੱਕ ਵਾਰੀ ਹੋਰ।
ਕਿਵੇਂ ਇਹਨੂੰ ਉਲਟਾਉਣਾ?
ਕਰੋ ਤਾਂ ਸਹੀ, ਕਰੋ ਤਾਂ ਸਹੀ।
ਪਲਟਣਾ ਹੀ ਨਹੀਂ ਇਹ। ਇਹ 'ਚ ਕਿਹੜਾ ਫਲਫੀ ਆ, ਇਹ 'ਚ ਹਵਾ ਹੈ ਨਹੀਂ ਨਾ।
ਕਰੋ ਤਾਂ ਸਹੀ।
ਆ ਲੈ।
ਹੋ ਗਿਆ, ਹੋ ਗਿਆ, ਜਿੱਤ ਗਏ।
ਐ ਨਹੀਂ ਹੁੰਦਾ।
ਨਹੀਂ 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 ਨਹੀਂ, ਜਿੱਤ ਗਏ, ਜਿੱਤ ਗਏ। ਬਸ ਇੱਕ ਇਹ 'ਚ ਪਤਾ ਕੀ ਕਰਨਾ ਹੁੰਦਾ? ਇਹ 'ਚ ਇੱਕ ਉਛਾਲਣਾ ਹੁੰਦਾ, ਫਿਰ ਹਨਾ ਉਛਾਲ ਕੇ ਇਹਨੂੰ ਪਕੜਨਾ ਹੁੰਦਾ।
ਇਹ ਗੀਟੇ ਆ।
ਉਹ ਤਾਂ ਗੀਟੇ ਹੋ ਗਏ।
ਹਾਂ, ਫਿਰ ਖੇਲੋ, ਚਲੋ ਚਲੋ।
ਲੈ ਇਹਨਾਂ ਰਾਤ ਨੂੰ ਨਹੀਂ ਖੇਡੀ ਦੇ ਗੀਟੇ।
ਇਹ ਤਾਂ ਗੀਟੇ ਆ ਪੁੱਤ, ਗੀਟੇ ਨਹੀਂ ਖੇਡੀ ਦੀ ਰਾਤ ਨੂੰ।
ਗੀਟੇ ਨਹੀਂ ਹੈ।
ਨਹੀਂ, ਇਹ ਗੀਟੇ ਹੀ ਹੁੰਦੇ ਆ ਪੁੱਤ, ਅਸੀਂ ਖੇਡਦੇ ਰਹੇ ਹਾਂ।
ਇਹ ਗੀਟੇ ਹੀ,
ਹੁਣ ਤੁਹਾਨੂੰ ਅੰਗਰੇਜ਼ੀ ਬਣਾਤਾ।
ਇਹ ਸਾਡੀ ਵਾਰੀ ਗੀਟੇ ਹੀ ਹੁੰਦੇ।
ਹਾਂ, ਇਹ ਤੁਹਾਨੂੰ ਹੁਣ ਬਣਾਤਾ। ਇਹ ਪਹਿਲਾਂ ਗੀਟੇ ਹੀ ਹੁੰਦੇ ਸੀ। ਇਹ ਚਾਰ ਗੀਟੇ ਲੈ ਕੇ ਇੱਕ ਵੱਡਾ ਗੀਟਾ ਹੁੰਦਾ, ਉਹਨੂੰ ਸੱਟ ਕੇ ਦੂਜਾ ਚੱਕਣਾ, ਫਿਰ ਐਂ ਕਰਕੇ ਐਂ ਪਾਉਣੇ, ਐਂ ਕਰਕੇ।
ਹਾਂ, ਬਾਲ ਨਾਲ। ਹਾਂ,
ਨਹੀਂ, ਐ ਨਹੀਂ, ਉਹ ਦੂਸਰੀ ਆ।
ਉਹ ਅੱਡ ਅੱਡ ਸੀਗੇ ਉਦੋਂ, ਗੀਟੇ ਹੀ ਹੁੰਦੇ ਸੀ ਇਹ।
ਉਹ ਇਹਨੂੰ ਬਾਲ ਨਾਲ ਵੀ ਖੇਡਦੇ ਹੁੰਦੇ ਸੀ।
ਹਾਂ, ਹੁਣ ਇਹਨੂੰ ਗੀਟੇ ਕਹਿਣ ਲੱਗ ਗਏ। ਉਦੋਂ ਟੱਪਾ ਪਾ ਕੇ ਖੇਡਦੇ ਹੁੰਦੇ ਸੀ, ਟੱਪਾ ਪਾ ਕੇ ਖੇਡਣੀ ਐਂ ਕਰਕੇ।
ਆਹੋ, ਹਾਂ, ਪਹਿਲਾਂ ਕੁੜੀ
ਨਹੀਂ,
ਗੀਟੇ ਹੀ ਹੁੰਦੇ ਸੀ ਇਹ।
ਪਹਿਲਾਂ ਆਹੀ ਗੇਮ ਖੇਡਦੇ ਹੁੰਦੇ ਸੀ।
ਹਾਂ, ਇਹਨੂੰ ਤਾਂ ਸਿੱਟਿਆ ਇਹਨੂੰ ਛਾਲ ਕੇ।
ਯਾਰ ਉਹ ਨਹੀਂ ਕੀ ਇਹਨੂੰ ਉਛਾਲਾ। ਨਹੀਂ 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 ਨਹੀਂ, ਇਹਨੂੰ ਉਛਾਲ ਕੇ ਹਨਾ ਫਿਰ ਇੱਕ ਚੱਕਣੀ, ਫਿਰ ਤੇ ਉਹ ਦੋਨੋਂ ਹੱਥ 'ਚ ਹੋਣੀਆਂ ਚਾਹੀਦੀਆਂ, ਫਿਰ ਦੋਨੋਂ ਉਛਾਲੀ, ਫਿਰ ਤੀਜੀ ਹੱਥ 'ਚ ਹੋਣੀ ਚਾਹੀਦੀ, ਏਦਾਂ ਏਦਾਂ ਫਿਰ ਸਾਰੀਆਂ ਉਛਾਲ ਕੇ ਨਾ
ਹਾਂ, ਏਦਾਂ ਹੀ ਹੁੰਦਾ ਸੀ।
ਆਵੇ ਆਵੇ ਵਾਲਾ ਐਂ ਕਰਕੇ ਐਂ ਚੱਕਣੀ ਮਤਲਬ, ਠੀਕ ਹੈ ਨਾ?
ਹਾਂ, ਫੇਰ ਦੂਜੀ ਚੱਕਣੀ,
ਹਨਾ ਫਿਰ ਸਾਰੀਆਂ ਫਿਰ
ਫਿਰ ਆ ਸਿੱਟਣੀ, ਫਿਰ ਆ ਚੱਕਣੀ, ਹਨਾ? ਐ ਸੱਟ ਕੇ ਮਤਲਬ ਕਿੱਧਰ ਗਈ?
ਸਾਰੀ।
ਫੇਰ ਸਾਰੀਆਂ ਚੱਕ ਲੈਣੀ, ਫਿਰ ਦੋ ਫਿਰ।
ਸਾਰੀਆਂ ਚੱਕ ਲੈਣੀਆਂ ਚਾਰੇ
ਨਹੀਂ ਨਹੀਂ, ਫਿਰ ਸਾਰੀਆਂ ਚੱਕ ਕੇ ਨਾ ਏਦਾਂ ਉਛਾਲ ਕੇ ਨਾ ਫਿਰ ਏਦਾਂ ਹੱਥ ਤੇ ਰੱਖ।
ਹੱਥ ਕਰਦੇ, ਪਲਟਾ ਹੁੰਦਾ ਸੀ।
ਪਤਾ ਪਤਾ।
ਇਹ ਉਹੀ ਹੁੰਦੇ, ਗੀਟੇ ਹੀ ਆ ਪੁੱਤ, ਇਹਨੂੰ ਗੀਟੇ ਹੀ ਬੋਲਦੇ ਆ।
ਹਾਂ, ਪਹਿਲਾਂ ਇੱਕ ਇੱਕ ਚੱਕਦੇ, ਫਿਰ ਦੋ ਦੋ, ਫਿਰ ਤਿੰਨ ਤੇ ਫਿਰ ਇਕੱਠੀਆਂ ਚਾਰ ਚੱਕ ਕੇ ਫਿਰ।
ਹਾਂ, ਫਿਰ ਇੱਕ ਵਾਰੀ ਤਿੰਨ ਤਿੰਨ ਇਕੱਠੇ ਚੱਕਣੀ, ਫਿਰ ਇੱਕ ਚੱਕਣੀ ਹੁੰਦੀ ਸੀ। ਚਾਰ ਇਕੱਠੇ ਚੱਕਣੀ, ਇੱਕ ਚੱਕਣੀ ਹੁੰਦੀ ਸੀ।
ਆਹੋ,
ਅੱਲਾ, ਫਿਰ ਪੈਰ ਵਾਲੀ ਕਰੋ।
ਕੀ
ਪੈਰ ਵਾਲੀ ਏਦਾਂ ਉਛਾਲ ਲੈਣੀ।
ਇਹ
ਹਾਂ, ਪੈਰਾਂ ਨਾਲ ਕਿ ਵਾਹ ਵਾਹ ਉਛਾਲੇ ਆ।
ਸਮਝ ਗਿਆ।
10 ਉਛਾਲ ਨਾ 10।
ਇਹ ਤਾਂ ਬੈਲੈਂਸ ਨਹੀਂ ਬਣਦਾ ਇਹਦਾ ਆਪਣੇ ਤੋਂ।
ਚਲੋ ਠੀਕ ਆ ਫੇਰ, ਓਕੇ।
ਚਲੋ ਪਾਪਾ, ਮੈਨੂੰ ਇੱਕ ਹੋਰ ਗੇਮ ਆ, ਲੱਟੂ ਵਾਲੀ। ਲੱਟੂ ਹੈ ਨਹੀਂ।
ਤੇ ਚਲੋ ਜੀ ਫਰੈਂਡਸ, ਇਹੀ ਸੀ ਸਾਡਾ ਅੱਜ ਦਾ ਇੱਕ ਛੋਟਾ ਜਿਹਾ ਵਲੌਗ। ਮਿਲਦਾ ਤੁਹਾਨੂੰ ਅਗਲੇ ਵਲੌਗ 'ਚ, ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ।
ਬਾਏ ਬਾਏ।
ਇਹ ਨਾ ਗੇਮਾਂ ਸਾਰੀਆਂ ਪੁਰਾਣੀਆਂ ਜਿਹੜੀਆਂ ਇਹਨਾਂ ਨੂੰ ਹੁਣ ਨਵੇਂ ਨਾਮ ਬਣਾ ਬਣਾ ਕੇ ਦੱਸੀ ਜਾਂਦੀਆਂ, ਪਰ ਸਾਡੇ ਟਾਈਮ 'ਚ ਇਹ ਬਹੁਤ ਪੁਰਾਣੀਆਂ ਹੋ ਚੁੱਕੀਆਂ।
ਹੂੰ
ਪਹਿਲਾਂ ਇਹ ਖੇਡਦੇ ਰਹੇ ਨਿੱਕੇ ਹੁੰਦੇ।
ਨੇਮ ਇਹਨਾਂ ਨੂੰ ਹੁਣ ਇੰਗਲਿਸ਼ ਚ ਆਉਣ ਲੱਗ ਗਏ ਬਸ।
ਹੁਣ ਇੰਗਲਿਸ਼ 'ਚ ਆਉਣ ਲੱਗ ਗਏ, ਹੁਣ ਇਹ ਮਤਲਬ ਇੰਟਰਨੈਸ਼ਨਲ ਬਣਾਤੀਆਂ ਗੇਮਾਂ। ਪਹਿਲਾਂ ਇਹ ਦੂਜੀ ਦੇਸੀ ਗੇਮਾਂ ਵੱਜਦੀਆਂ ਹੁੰਦੀਆਂ ਸੀ ਪਿੰਡਾਂ ਵਾਲੀਆਂ।
ਹਾਂ, ਉਹ ਦੇਖੀ ਕਿੱਦਾਂ ਝਗਤੀ ਮਾਰੀ ਜਾਂਦਾ ਭਾਈ।
ਉਹ ਆਪਣਾ ਵਲੌਗ ਵੇਖੀ ਜਾਂਦਾ, ਦੇਖੀ।
ਆਹ, ਬਾਏ ਬਾਏ ਬਾਬੂ ਜੀ, ਬਾਏ ਬਾਏ।
ਬਾਏ ਬਾਏ ਬਾਬਾ ਜੀ।